ਇਹ ਤਸਵੀਰਾਂ Gurdaspur ਦੇ ਪਿੰਡ ਮੋਜਪੁਰ ਦੀਆਂ ਨੇ ਤੇ ਜ਼ਮੀਨ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਨਜਾਇਜ਼ ਦੇਸੀ ਸ਼ਰਾਬ ਦਾ ਜ਼ਖੀਰਾ, ਜਿਸ ਨੂੰ ਬਿਆਸ ਦਰਿਆ ਦੇ ਕੰਢੇ ਮਿੱਟੀ ਦੇ ਵਿੱਚ ਲੁਕੋ ਕੇ ਰੱਖਿਆ ਗਿਆ ਸੀ। ਚੋਣਾਂ ਦੇ ਮੱਦੇਨਜ਼ਰ ਮੁਸਤੈਦ ਐਕਸਾਈਜ਼ ਮਹਿਕਮੇ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਪਿੰਡ ਮੋਜਪੁਰ ਦੇ ਨਜ਼ਦੀਕ ਰੇਡ ਕੀਤੀ ਗਈ ਤੇ ਵੱਡੀ ਮਾਤਰਾ ਵਿੱਚ ਲਾਹਣ ਅਤੇ ਦੇਸੀ ਸ਼ਰਾਬ ਬਰਾਮਦ ਹੋਈ। ਹਾਲਾਂਕਿ ਇਸ ਦੌਰਾਨ ਮੌਕੇ ਤੋਂ ਕੋਈ ਵੀ ਮੁਲਜ਼ਮ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ। ਫਿਲਹਾਲ ਪੁਲਿਸ ਨੇ ਕੇਸ ਦਰਜ ਕਰ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਉਸ ਸਰਚ ਆਪਰੇਸ਼ਨ ਦੇ ਵਿੱਚ ਲਗਭਗ ਬੱਤੀ ਹਜ਼ਾਰ ਕਿਲੋ ਲਾਹਣ ਜਿਹੜੀ ਹੈ ਉਹ ਮੰਡ ਦੇ ਵਿੱਚੋਂ ਜਾ ਕੇ ਡਿਸਟਰਾਈ ਕੀਤੀ ਹੈ ਤੇ ਇਹਦੇ ਨਾਲ ਨਾਲ ਉਸ ਏਰੀਏ ਦੇ ਵਿੱਚ ਇਹ ਜਿਹੜੀ ਟੀਮ ਹੈ, ਇਹਨੂੰ ਇੱਕ ਲੱਖ ਪੰਜ ਹਜ਼ਾਰ ਐਮ ਐਲ ਦੇ ਆਸ-ਪਾਸ ਨਜਾਇਜ਼ ਸ਼ਰਾਬ ਮਿਲੀ ਹੈ। ਇਹਦਾ ਅਸੀਂ ਇੱਕ ਐਫ ਆਈ ਆਰ ਭੈਣੀ ਮੀਆਂ ਖਾਨ ਥਾਣੇ ਦੇ ਵਿੱਚ ਅਣਜਾਣ ਲੋਕਾਂ ਦੇ ਖਿਲਾਫ, ਕਿਉਂਕਿ ਉੱਥੇ ਕੋਈ ਸਾਨੂੰ ਇਹੋ ਜਿਹਾ ਆਦਮੀ ਨਹੀਂ ਮਿਲਿਆ, ਉਹ ਦਰਿਆ ਦਾ ਇਲਾਕਾ, ਮੰਡ ਦਾ ਇਲਾਕਾ, ਤੇ ਉਹਨਾਂ ਦੇ ਖਿਲਾਫ ਅਸੀਂ ਇੱਕ ਐਫ ਆਈ ਆਰ ਦਰਜ ਕਰਾਈ ਹੈ।